ਤਾਂ ਇਹ ਦੇਖੋ ਜੀ, ਆਵਾਜਾਈ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਫਿਰੋਜ਼ਪੁਰ ਰੋਡ ਤੇ ਜਿਹੜੀ ਐਲੀਵੇਟਿਡ ਰੋਡ ਹੈ, ਉਸ ਦੀ ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਜਿਹੜਾ ਇਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ, ਤਾਂ ਇੱਥੇ ਹੀ ਰੋਡ ਨੂੰ ਜਾਮ ਜਿਹੜਾ ਹੈ ਉਹ ਕਰ ਦਿੱਤਾ ਗਿਆ। ਚੱਕਾ ਜਾਮ ਜਿਹੜਾ ਹੈ ਇੱਥੇ ਹੋ ਚੁੱਕਾ ਹੋਇਆ, ਕਿਉਂਕਿ ਇਹਨਾਂ ਦੀ ਅੱਜ ਕਾਲ ਸੀਗੀ ਵੀ ਅੱਜ ਬੰਨ ਲਾਣਾ ਸੀ, ਤਾਂ ਬੰਨ ਨਹੀਂ ਲਾਣ ਦਿੱਤਾ ਗਿਆ, ਜਿਸ ਕਰਕੇ ਹੁਣ ਫਿਰੋਜ਼ਪੁਰ ਰੋਡ ਜਿਹੜੀ ਹੈ ਜਾਮ ਕਰ ਦਿੱਤੀ ਗਈ ਹੈ। ਤੇ ਉਹ ਤਸਵੀਰਾਂ ਤੁਹਾਨੂੰ ਜਿਹੜੀ ਫਿਰੋਜ਼ਪੁਰ ਰੋਡ ਤੋਂ ਜਿਹੜਾ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਜਿਹੜਾ ਪੁਲ ਜਿਹੜਾ ਹੈ, ਇਹ ਭਾਈਵਾਲਾ ਚੌਂਕ ਤੋਂ ਜਿਹੜਾ ਪੁਲ ਚੜਦਾ, ਉਸ ਨੂੰ ਜਾਮ ਕਰ ਦਿੱਤਾ ਗਿਆ। ਹੁਣ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜ਼ਰੂਰ ਪੁਲਿਸ ਪ੍ਰਸ਼ਾਸਨ ਵੀ ਆਇਆ ਸੀ, ਪਰ ਕੋਈ ਸਹਿਮਤੀ ਹਜੇ ਤੱਕ ਬਣਦੀ ਨਜ਼ਰ ਨਹੀਂ ਆਈ, ਜਿਸ ਕਰਕੇ ਇਸ ਨੂੰ ਬੰਦ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕਿਸ ਹਿਸਾਬ ਨਾਲ ਇੱਕ ਵੱਡਾ ਇਕੱਠ ਜਿਹੜਾ ਇੱਥੇ ਹੋ ਚੁੱਕਾ ਹੈ। ਜ਼ਰੂਰ ਲੀਡਰਾਂ ਨੂੰ ਜਿਹੜਾ ਹੈ ਉਹ ਡਿਟੇਨ ਕੀਤਾ ਗਿਆ ਸੀ। ਲੀਡਰਸ ਨੂੰ ਡਿਟੇਨ ਕਰਨ ਤੋਂ ਬਾਅਦ ਹੁਣ ਮੋਰਚੇ ਦੇ ਵਿੱਚ ਨਵੀਂ ਅਪਡੇਟ ਆਈ ਆ ਵੀ ਹੁਣ ਹਾਈਵੇ ਨੂੰ ਵੀ ਜਿਹੜਾ ਜਾਮ ਕਰ ਦਿੱਤਾ ਗਿਆ। ਦੇਖ ਸਕਦੇ ਹੋ, ਫਿਰੋਜ਼ਪੁਰ ਰੋਡ ਥੱਲੋਂ ਵੀ ਜਾਮ ਸੀ, ਹੁਣ ਉੱਪਰੋਂ ਜਿਹੜੀ ਐਲੀਵੇਟਿਡ ਰੋਡ ਆ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਅੱਜ ਬੰਨ ਲਾਵਾਂਗੇ, ਪਰ ਰੋਕਿਆ ਗਿਆ। ਤਾਂ ਰੋਕਣ ਦੇ ਕਰਕੇ ਹੁਣ ਇਹ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਵੀ ਹੁਣ ਇਸ ਨੂੰ ਬੰਦ ਕਰ ਦਿੱਤਾ ਗਿਆ, ਰਸਤੇ ਨੂੰ ਬੰਦ ਕੀਤਾ ਗਿਆ। ਤਾਂ ਹੁਣ ਦੇਖ ਸਕਦੇ ਹੋ ਤਸਵੀਰਾਂ ਵੀ ਰਸਤੇ ਨੂੰ ਬੰਦ ਕੀਤਾ ਗਿਆ, ਤਾਂ ਹੁਣ ਮੁੜ ਕੇ ਆਣਗੇ। ਤੇ ਬੱਸਾਂ ਜਿਹੜੀਆਂ ਨੇ ਉਹ ਰੁਕ ਰਹੀਆਂ ਨੇ, ਸਾਰਿਆਂ ਨੂੰ ਜਿਹੜਾ ਹੈ ਉਹ ਰੋਕ ਦਿੱਤਾ ਗਿਆ। ਐਂਬੂਲੈਂਸ ਆ ਰਹੀ ਹੈ, ਤਾਂ ਹੁਣ ਦੇਖਦੇ ਹਾਂ ਵੀ ਐਂਬੂਲੈਂਸ ਨੂੰ ਕਿ ਨਿਕਲਣ ਦਿੰਦੇ ਆ ਕਿ ਨਹੀਂ। ਬਾਈ ਜੀ, ਐਂਬੂਲੈਂਸ ਆ ਰਹੀ ਹੈ, ਐਂਬੂਲੈਂਸ ਖਾਲੀ ਆ? ਇਹ ਪਿੱਛੋਂ ਆ ਰਹੀ ਹੈ, ਪਿੱਛੋਂ ਪਿੱਛੋਂ। ਤਾਂ ਕਿਹਾ ਗਿਆ ਪਿੱਛੋਂ ਆਇਆ, ਕਿਹਾ ਗਿਆ ਵੀ ਤਾਂ ਐਂਬੂਲੈਂਸ ਨੂੰ ਆ ਦੇਖ ਸਕਦੇ ਹੋ ਵੀ ਕਿੱਦਾਂ ਰਸਤਾ ਵੀ ਜਿਹੜਾ ਦਿੱਤਾ ਜਾ ਰਿਹਾ। ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਐਂਬੂਲੈਂਸ ਨੂੰ ਰਸਤਾ ਵੀ ਜਿਹੜਾ ਹੈ ਉਹ ਵੀ ਦਿੱਤਾ ਜਾ ਰਿਹਾ। ਜ਼ਰੂਰ ਚੱਕਾ ਜਾਮ ਕੀਤਾ ਗਿਆ, ਪਰ ਐਂਬੂਲੈਂਸ ਨੂੰ ਕਿਸੇ ਤਰੀਕੇ ਨਾਲ ਕੋਈ ਵੀ ਰੋਕਿਆ ਨਹੀਂ ਗਿਆ। ਚੱਕਾ ਜਾਮ ਜ਼ਰੂਰ ਕੀਤਾ ਗਿਆ, ਬਾਕੀ ਲੋਕਾਂ ਨੂੰ ਇੱਥੇ ਰੋਕਿਆ ਜਾ ਰਿਹਾ। ਇਹ ਅਪਡੇਟ ਲੁਧਿਆਣੇ ਦੇ ਵਾਸਤੇ ਆ ਵੀ ਲੋਕਾਂ ਨੂੰ ਜਿਹੜਾ ਇੱਥੇ ਹੁਣ ਰਸਤਾ ਜਿਹੜਾ ਹੈ ਜਾਮ ਕਰ ਦਿੱਤਾ ਗਿਆ, ਤਾਂ ਹੁਣ ਮੁੜਨਾ ਪਊਗਾ। ਫਿਰੋਜ਼ਪੁਰ ਰੋਡ ਨੂੰ ਜਾਮ ਕੀਤਾ ਗਿਆ। ਤਾਂ ਦੇਖ ਸਕਦੇ ਹੋ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਇੱਥੇ ਪੱਕਾ ਮੋਰਚਾ ਇੰਜ ਜਾਪਦਾ ਵੀ ਇੱਥੇ ਪੱਕਾ ਮੋਰਚਾ ਹੁਣ ਸ਼ਾਇਦ ਲੱਗ ਜੇ। ਤਸਵੀਰ ਇੱਕ ਵਾਰੀ ਉੱਧਰ ਦਿਖਾਈ ਜਾਵੇ। ਮੋਰਚਾ ਇੱਕ ਵੱਡਾ ਰੂਪ ਲੈਂਦਾ ਤੁਹਾਨੂੰ ਜ਼ਰੂਰ ਉਹ ਨਜ਼ਰ ਆ ਰਿਹਾ ਹੋਵੇਗਾ। ਜ਼ਰੂਰ ਲੋਕਾਂ ਨੂੰ ਬੜਿਆਂ ਨੂੰ ਡਿਟੇਨ ਕੀਤਾ ਗਿਆ, ਪਰ ਵੱਡਾ ਇਕੱਠ ਜਿਹੜਾ ਹੈ ਇੱਥੇ ਪਹੁੰਚਿਆ। ਤਾਂ ਹੁਣ ਤਸਵੀਰ ਤੁਹਾਨੂੰ ਦਿਖਾਉਂਦੇ ਆ, ਇੱਥੇ ਜਿਹੜਾ ਹੁਣ ਰੋਕਿਆ ਜਾ ਰਿਹਾ, ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ।
ਚਾਹ ਨਹੀਂ ਪੀਂਦਾ ਪਾਣੀ ਚ ਪਾ ਕੇ ਯਾਰ, ਕਿਉਂ ਕਰਦੇ ਹੋ ਯਾਰ?
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਜਾਓ ਭਾਜੀ, ਜਾਓ। ਮੇਰਾ ਵੀਰ ਪਿੱਛੇ ਜਾਓ। ਰਿਕੁਐਸਟ ਆ ਤੁਹਾਨੂੰ, ਬੱਚੇ ਤੁਹਾਡੇ ਵੀ ਆ, ਬੱਚੇ ਸਾਡੇ ਵੀ, ਅਸੀਂ ਵੀ ਉਹੀ ਪਾਣੀ ਪੀਣਾ। ਜਾਂ ਤਾਂ ਜਿੰਨੇ ਆ ਮੁੱਖ ਮੰਤਰੀ ਆ ਉਹ ਆਵੇ, ਇੱਕ ਗਲਾਸ ਉਹ ਪੀਊਗਾ, ਇੱਕ ਗਲਾਸ ਮੈਂ ਪੀਊਂਗਾ, ਅਸੀਂ ਧਰਨਾ ਚੱਕ ਦਾਂਗੇ। ਬੋਲੋ, ਦੱਸੋ, ਮੁੱਖ ਮੰਤਰੀ ਆਵੇ ਪੰਜਾਬ ਦਾ, ਇੱਕ ਗਲਾਸ ਉਹ ਪੀਊਗਾ, ਦੋ ਬੋਤਲਾਂ ਮੈਂ ਪੀਊਂਗਾ, ਜਿੰਨੀ ਮੇਰੀ ਕਪੈਸਿਟੀ ਹੋਊਗੀ।
ਅਗਰ ਉਹਨੂੰ ਸ਼ਰਮ ਹੋਵੇ ਤੇ ਆਵੇ।
ਤੇ ਫਿਰ ਉਹਨਾਂ ਨੂੰ ਕਹੋ ਨਾ,
ਫਿਰ ਉਹੀ ਗੱਲ ਹੈ ਨਾ, ਉਹਨੂੰ ਸ਼ਰਮ ਹੋਵੇ ਆਵੇ। ਭੈਣ ਪਬਲਿਕ ਤੰਗ ਹੋ ਰਹੀ ਹੈ ਜਿਹੜੀ।
ਉਹਨਾਂ ਨੂੰ ਹੁਣ ਤਾਂ ਸ਼ਰਮ ਆਊਗੀ ਨਾ ਜਦੋਂ ਪਬਲਿਕ ਹਰਾਸਮੈਂਟ ਹੋਊਗੀ। ਸਾਨੂੰ ਕਿਸੇ ਨੂੰ ਸ਼ੌਕ ਨਹੀਂ ਹਰਾਸਮੈਂਟ ਕਰਨ ਦਾ। ਜਦੋਂ ਸਾਡੇ ਬੱਚੇ ਬਿਮਾਰ ਹੁੰਦੇ ਨਾ, ਜਦੋਂ ਕੈਂਸਰਾਂ ਨਾਲ ਪੀੜਤ ਹੁੰਦੇ ਆ, ਤੇ ਕੋਲੋਂ ਅਸੀਂ ਦਿਹਾੜੀ ਲਾ ਲਾ ਪੈਸੇ ਦਿੰਦੇ ਆ, ਕੋਈ ਸਰਕਾਰ ਫੈਸਿਲਿਟੀ ਨਹੀਂ ਦਿੰਦੀ, ਉੱਤੋਂ ਸਾਨੂੰ ਜ਼ਹਿਰ ਦਿੰਦੇ ਆ। ਉਹ ਤਾਂ ਲਾ ਰਹੇ ਟੈਂਟ, ਉਹ ਤਾਂ ਲਾ ਰਹੇ ਆ ਭੈਣ ਚੋ ਲੰਗਰ ਪੂੜੀਆਂ, ਤੇ ਸਾਨੂੰ ਪੁਲਿਸ ਫੜਨ ਆ ਗਈ।
ਚਲੋ ਇਹ ਵੀ ਲੋਕ ਹੀ ਨੇ, ਇਹ ਵੀ ਸਾਡੇ ਨਾਲ ਹੀ ਆ, ਇਹ ਵੀ ਲੋਕ ਹੀ ਨੇ।
ਉਹਨਾਂ ਨੂੰ ਆ ਮੈਂ ਵੀਡੀਓ ਦਿਖਾਣਾ, ਗੱਡੀਆਂ ਪਿੱਛੇ ਲਾ ਲਾ ਕੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਹੈ। ਯਾਰ ਅਸੀਂ ਪੁਲਿਸ ਭਈਆਂ ਨੂੰ, ਪ੍ਰਵਾਸੀਆਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਹੈ।
ਕਿਹਨਾਂ ਨੂੰ?
ਸਾਡਾ ਕਸੂਰ ਕੀ ਆ? ਅਸੀਂ ਇੱਥੇ ਜੰਮੇ ਪਲੇ, ਅਸੀਂ ਇੱਥੇ ਹੀ ਮਰਨੇ ਆ। ਮੈਨੂੰ ਤਾਂ ਸਾਰੇ ਪੰਜਾਬ ਨੂੰ ਇਹੀ ਬੇਨਤੀ ਕਰਦੇ ਆ, ਜੇ ਤੁਸੀਂ ਵਿਆਹ ਪੰਜਾਬੀ 'ਚ ਕਰਨੇ ਆ, ਭੰਗੜੇ ਪੰਜਾਬੀ 'ਚ ਪਾਣੇ ਆ, ਰੋਣਾ ਪੰਜਾਬੀ 'ਚ ਆ, ਤੇ ਜਦੋਂ ਪੰਜਾਬ ਨੂੰ ਲੋੜ ਪੈਂਦੀ ਉਦੋਂ ਕਿੱਥੇ ਚਲ ਜਾਂਦੇ ਆ? ਇੱਥੇ ਤਾਂ ਜਿਹਦਾ ਪੂਰਾ ਲੁਧਿਆਣਾ ਆ ਜੇ ਨਾ, ਤੇ ਮੈਂ ਕਹਿੰਦਾ ਜੇ ਇੱਕ ਗੱਡੀ ਵੀ ਚੂੰ ਕਰ ਜੇ ਇੱਥੋਂ, ਮੈਂ ਤਾਂ ਹੈਰਾਨ ਆ ਲੋਕਾਂ ਦੇ ਕਿੱਥੇ ਗਏ ਆ, ਉਹਨਾਂ ਦੇ ਬੱਚੇ ਨਹੀਂ ਪਾਣੀ ਪੀਂਦੇ। ਵੱਡੇ ਘਰਾਂ ਦੇ 2.5 2.5 ਲੱਖ ਰੁਪਏ ਦਾ ਪ੍ਰੋਜੈਕਟ ਲਵਾ ਲੈਣਗੇ, ਮਿਲੀਅਨ ਵਾਟਰ ਪੀ ਲੈਣਗੇ, ਜਿਹਨੇ 500 ਕਮਾਣਾ 20 ਵਾਲੀ ਬੋਤਲ ਕਿੱਥੋਂ ਲਊਗਾ?
ਬਾਈ ਜੀ, ਮਿਨਰਲ ਵਾਟਰ ਨਾਲ ਵੀ ਜਿਹੜੇ ਮੈਟਲਸ ਨੇ ਉਹ ਨਹੀਂ ਨਿਕਲਦੇ, ਨਹੀਂ ਨਿਕਲਦੇ।
ਉਹ ਸਾਨੂੰ ਭਾਜੀ ਮੈਨੂੰ ਸ਼ਿਕਾਇਤ ਆ, ਉਹ ਮੈਨੂੰ ਸ਼ਿਕਾਇਤ ਆ ਕਾਲੇ ਪੀਲੀਏ ਦੇ, ਹੁਣ ਟੈਸਟ ਕਰਾ ਲਓ। ਦੱਸੋ।
ਤੁਹਾਡਾ ਕਿਹੜਾ ਏਰੀਆ ਵੀਰੇ?
ਮੈਂ ਦੁੱਗਰੀ ਰਹਿਣਾ, ਦੱਸੋ।
ਲੁਧਿਆਣੇ।
ਹਾਂ, ਲੁਧਿਆਣੇ ਦੁੱਗਰੀ ਦਾ। ਹਾਂ,
ਲੁਧਿਆਣੇ ਵਾਲੇ ਬੜੇ ਘੱਟ ਲੱਗ ਰਹੇ ਲੋਕ ਅੱਜ।
ਭਾਜੀ ਬਹੁਤ ਆਏ ਆ, ਦੱਸਾਂ ਕੀ ਰਲਾ ਮਿਲਿਆ ਹੁੰਦਾ, ਆਪਾਂ ਕਿਸੇ ਤੇ ਦੋਸ਼ਣਬਾਜ਼ੀ ਨਹੀਂ ਕਰਨੀ।
ਰੋਕਿਆ ਵੀ ਬੜਿਆਂ ਨੂੰ ਗਿਆ, ਰੋਕਿਆ ਵੀ ਬੜਿਆਂ ਨੂੰ ਗਿਆ।
ਰੋਕਿਆ ਤਾਂ ਗਿਆ, ਗੱਲ ਤਾਂ ਹੈ ਸਿੱਧੀ ਗੱਲ ਆ।
ਪੰਜਾਬੀਆਂ ਨੂੰ ਰੋਕਿਆ ਗਿਆ,
ਹੁਣ ਇਹ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਜਦੋਂ ਇੱਥੇ ਇੰਨੀ ਜਨਤਾ, ਮਤਲਬ ਕਿ ਇਹ ਸਾਰੇ ਅਨਪੜ੍ਹ ਤਾਂ ਨਹੀਂ ਹੈਗੇ, ਸਾਰਿਆਂ ਨੂੰ ਕੋਈ ਤਕਲੀਫ ਆ, ਬਾਕੀ ਕਿਉਂ ਸੁੱਤੇ ਪਏ ਮੈਨੂੰ ਇਹ ਨਹੀਂ ਸਮਝ ਆਉਂਦੀ।
ਭਈਆਂ ਨੂੰ ਸਿਕਿਉਰਿਟੀ ਦਿੱਤੀ ਆ।
ਤੇ ਕੋਈ ਲੀਡਰ ਕਿਉਂ ਨਹੀਂ ਆਉਂਦਾ ਗੱਲ ਕਰਨ? ਇਹ ਸਿੱਧਾ ਚੈਲੰਜ ਆ, ਇੱਥੇ ਕੋਈ ਲੀਡਰ, ਭਾਵੇਂ ਕੌਂਸਲਰ ਦੀਆਂ ਇਲੈਕਸ਼ਨਾਂ ਆ ਰਹੀਆਂ ਨਾ, ਸ਼ਰੇਆਮ ਇਹਨਾਂ ਦਾ ਵਿਰੋਧ ਕਰਾਂਗੇ, ਜਿੰਨੇ ਰੋਕਣਾ ਰੋਕ ਲਿਓ। ਭਾਵੇਂ ਸਾਡੇ ਐਮਐਲਏ ਦਾ, ਲੁਧਿਆਣੇ ਦਾ ਐਮਐਲਏ ਆ, ਭਾਵੇਂ ਆਤਮਨਗਰ ਹਲਕੇ ਦਾ ਹੀ, ਆਤਮਨਗਰ ਹਲਕੇ ਦਾ ਸ਼ਰੇਆਮ ਵਿਰੋਧ ਕਰਾਂਗੇ। ਹਰੇਕ ਐਮਐਲਏ ਆਮ ਇਹਨਾਂ ਦੇ 94 ਐਮਐਲਏ ਨਾ, 94 ਐਮਐਲਏ, 94 ਐਮਐਲਏ ਆ, ਉਹਨਾਂ ਮੂਹਰੇ ਇੱਕ ਸਿੰਘ ਹੀ ਖੜ ਗਿਆ ਨਾ ਤੇ ਉਹਨਾਂ ਨੂੰ ਜਵਾਬ ਨਹੀਂ ਆਉਣਾ ਸੀ। ਇੱਕ ਇੱਕ ਸਿੰਘ 94 ਦੇ ਮੂਹਰੇ ਖੜਾਵਾਂਗੇ। ਹੁਣ ਲਾ ਲਓ ਕਿੰਨੇ ਸਿੰਘ ਹੋ ਗਏ, ਇੱਕ ਇੱਕ ਸਿੰਘ 1.25 ਲੱਖ ਦੇ ਬਰਾਬਰ ਆ।
ਬਾਈ ਹੁਣ
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ। ਤਾਂ ਦੇਖ ਸਕਦੇ ਹੋ ਮੋਰਚਾ ਦੇ ਵਿੱਚ ਹੁਣ ਨਾਕਾ ਜਿਹੜਾ ਹੈ ਲਗਾ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ ਰਸਤਾ। ਅਤੇ ਹੁਣ ਫਿਰੋਜ਼ਪੁਰ ਰੋਡ ਤੋਂ ਤੁਸੀਂ ਜੇ ਆਉਣਾ ਚਾਹੁੰਦੇ ਹੋ ਤਾਂ ਨਾ ਆਇਓ, ਕਿਉਂਕਿ ਫਿਰੋਜ਼ਪੁਰ ਰੋਡ ਪ੍ਰੋਪਰਲੀ ਬੰਦ ਹੋ ਚੁੱਕੀ ਹੋਈ ਹੈ। ਸਰਵਿਸ ਲਾਈਨਸ ਵੀ ਬੰਦ ਨੇ, ਹਾਈਵੇ ਵੀ ਬੰਦ ਹੈ ਤੇ ਜਿਹੜੀ ਐਲੀਵੇਟਡ ਰੋਡ ਹੈ ਉਹ ਵੀ ਬੰਦ ਕਰ ਦਿੱਤੀ ਗਈ ਆ। ਤੁਸੀਂ ਇੱਥੋਂ ਨਹੀਂ ਜਾ ਸਕਦੇ ਕਿੱਥੇ। ਪਹਿਲਾਂ ਹੀ ਤੁਹਾਨੂੰ ਇਹ ਚੇਤਾਵਨੀ ਅਸੀਂ ਦੇ ਰਹੇ ਹਾਂ, ਪਹਿਲਾਂ ਹੀ ਦੱਸ ਰਹੇ ਹਾਂ ਵੀ ਪ੍ਰੋਪਰਲੀ ਜਿਹੜੀ ਆ ਫਿਰੋਜ਼ਪੁਰ ਰੋਡ ਨੂੰ ਉਹ ਚੱਕਾ ਜਾਮ ਬੰਦ ਕਰ ਦਿੱਤੀ ਗਈ ਆ।